ਮੋਲੇ ਦਾ ਨਕਰਨਾ ਐ ਮੇਰਾ ਤੈਨੂੰ ਕਿਹੜਾ ਸੁਣ ਕੇ ਤਾਈ ਐ ਨਹੀਂ ਗੋਪਿਆ ਪੁਲਿਸ ਥਾਣਾ ਕਲਨੌਰ ਦੇ ਨੇ ਆਉਂਦੇ ਪਿੰਡ ਨਿੱਕਾ ਸੂਰ ਦੇ ਆਮ ਆਦਮੀ ਪਾਰਟੀ ਦੇ ਸਰਪੰਚ ਗੁਰਵਿੰਦਰ ਸਿੰਘ ਦੇ ਛੋਟੇ ਭਰਾ ਨਿਰਮਲ ਸਿੰਘ ਦਾ ਚਿੱਟੇ ਦਿਨ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਇਸ ਸੰਬੰਧੀ ਜਾਣਕਾਰੀ ਦਿੰਦੇ ਆ ਸਰਪੰਚ ਗੁਰਵਿੰਦਰ ਸਿੰਘ ਨੇ ਦੱਸਿਆ ਇਹ ਉਹ ਆਪਰੇ ਪਰਨ ਨਿੱਕਾ ਸੂਰਜ ਚ ਪੰਚਾਇਤੀ ਗਲੀ ਦਾ ਨਿਰਮਾਣ ਕਰਵਾ ਰਹੇ ਸੀ ਅਤੇ ਗਲੀ ਦਾ ਨਿਰਮਾਣ ਰੋਕਣ ਨੂੰ ਲੈ ਕੇ ਸੋਮਵਰ ਦੂਸਰੀ ਧਿਰ ਵੱਲੋਂ ਹਮਲਾ ਕਰਕੇ ਉਹਨਾਂ ਦੇ ਸਾਥੀ ਗੁਰਵੰਤ ਸਿੰਘ ਨੂੰ ਜ਼ਖਮੀ ਕਰ ਦਿੱਤਾ ਅਤੇ ਉਸ ਦਿਨ ਵੀ ਉਹਨਾਂ ਨੂੰ ਗੋਲੀਆਂ ਨਾਲ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰੀਆਂ ਸਨ ਸਰਪੰਚ ਗੁਰਵਿੰਦਰ ਸਿੰਘ ਦੇ ਸਗੇ ਆਦਿ ਜਦੋਂ ਉਸ ਦਾ ਛੋਟਾ ਭਰਾ ਨਿਰਮਲ ਸਿੰਘ ਪੁੱਤਰ ਮਰੀਕ ਸਿੰਘ ਕਲਾਨੌਰ ਮੋਪੜ ਤੇ ਆ ਰਿਹਾ ਸੀ ਤਾਂ ਉਹਨਾਂ ਦੇ ਭਰਾ ਨੂੰ ਕਲਾਨੌਰ ਦੇ ਬਾਹਰ ਸਾਲੇ ਚੱਕ ਰੋਡ ਤੇ ਗੋਲੀਆਂ ਮਰੀਆਂ ਗਈਆਂ ਜੋ ਕਿ ਮੇਰੇ ਭਰਾ ਨਿਰਮਲ ਸਿੰਘ ਦੀ ਵਕੀਅਤ ਛਾਤੀ ਵਿੱਚ ਲੱਗੀਆਂ ਉਹਨਾਂ ਦੱਸਿਆ ਕਿ ਜਦੋਂ ਨਿਰਮਲ ਸਿੰਘ ਨੂੰ ਕਮਿਊਨਿਟੀ ਸਿਹਤ ਕੇਂਦਰ ਕਲਾਨੌਰ ਵਿਖੇ ਦਾਖਲ ਕਰਵਾਇਆ ਤਾਂ ਡਿਊਟੀ ਤੇ ਤਨਖਾਹਤ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਪਰਿਵਾਰਕ ਜੀਆ ਨੇ ਦੱਸਿਆ ਗੋਲੀਆਂ ਮਾਰਨ ਵਾਲੇ ਅਜੇ ਵੀ ਉਹਨਾਂ ਨੂੰ ਧਮਕੀਆਂ ਦੇ ਰਹੇ ਹਨ ਕਿ ਇਸ ਘਟਨਾ ਦੀ ਖਬਰ ਸੁਣਦਿਆਂ ਹੀ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਆਰੰਭ ਦਿੱਤੀ ਹੈ ਬਿਊਰੋ ਰਿਪੋਰਟ ਅਲ ਪੰਜਾਬ న్యూਸ ਜਿਹੜਾ ਉਹ ਮਾਜੀ ਮਨਮੋਹ ਸਿੰਘ ਪਹਿਲਵਾਨ ਅਸੀਂ ਸਰਕਾਰੀ ਰਸਤਾ ਦੇ ਆ ਜੀ ਬਣਾਉਣ ਪਹਿਲਾਂ ਇਹਨਾਂ ਨੇ ਸਰਕਾਰੀ ਰਸਤਾ ਡੱਕਿਆ ਐਸ ਐਚਓ ਸਾਹਿਬ ਗਏ ਨੇ ਮੌਕਾ ਵੇਖਿਆ ਜਾ ਕੇ ਮੌਕਾ ਵੇਖੋ ਤਾਂ ਕਹਿੰਦੇ ਤੁਸੀਂ ਰਸਤਾ ਚਾਲੂ ਕਰੋ ਇਹਨਾਂ ਨੇ ਰਾਤ ਬੰਦੇ ਲਿਆਂਦੇ ਖਾਸਿਓ ਜੀ ਇਹਨਾਂ ਨੇ ਪਹਿਲਾਂ ਸਾਰਾ ਪਿੰਡ ਦੇ ਸਾਡੇ ਮੁੰਡੇ ਨੂੰ ਸੱਟਾਂ ਲਾ ਗਏ ਨੇ ਉਹ ਵੀ ਇੱਥੇ ਦਾਖਲ ਹੋਇਆ ਅੱਜ ਇਹਨਾਂ ਨੇ ਸਰਪੰਚ ਸਾਡਾ ਮਾਰਦਾ ਜੀ ਸਰਪੰਚ ਦਾ ਭਰਾ ਨਿਰਮਨ ਸਿੰਘ ਮੈਨੂੰ ਧਮਕੀ ਦਿੱਤੀ ਹੈ ਰਾਤ 10 ਵਜੇ ਮੈਨੂੰ ਲੱਭ ਫੋਨ ਆਇਆ ਜੀ ਉਹਦਾ ਸਰਵਣ ਸਿੰਘ ਅੰਗਲੈਂਡ ਤੋਂ ਅਦਾ ਸਵੇਰੇ ਕਲਾਂਡੌਰ ਨੂੰ ਜਾ ਕੇ ਕੋਈ ਤੇਰਾ 10 ਸਾਲਾਂ ਦਾ ਮੁੰਡਾ ਚੁੱਕ ਕੇ ਮਾਰਨਾ ਸਕੂਲੋਂ ਮੈਂ ਆ ਵੀ ਮਨੂ ਪਾਰੋ ਮੇਰਾ ਭਰਾ ਭਾਰਤਾ ਜੀ ਅੱਜ ਕਲਾਂਡੌਰ ਦੇ ਪਿੰਡ ਸ਼ੂਰ ਦੇ ਵਿੱਚੋਂ ਸਾਨੂੰ ਇਨਫਰਮੇਸ਼ਨ ਆਈ ਸੀ ਕਿ ਇੱਥੇ ਬਡੂਤਾ ਜਿਹੜੇ ਸਰਪੰਚ ਨੇ ਉਹਨਾਂ ਦੇ ਭਰਾ ਨਿਰਮਲ ਸਿੰਘ ਨੂੰ ਜਿਹੜੀਆਂ ਇੱਕ ਪਿੰਡ ਦੇ ਵਿਅਕਤੀ ਜਿਸ ਦਾ ਨਾਮ ਲਵਕਿੰਦ ਸਿੰਘ ਫੌਜੀ ਉਹਨਾਂ ਵੱਲੋਂ ਜਿਹੜੀਆਂ ਗੋਲੀਆਂ ਮਾਰਕੀਆਂ ਸੀ ਸੋ ਅਸੀਂ ਮੌਕੇ ਤੇ ਪਹੁੰਚੇ ਹਾਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਕੇ ਅਸੀਂ ਸਾਰੀ ਇਹਨਾਂ ਦੀ ਡਿਟੇਲ ਲੈ ਲਈ ਔਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਨਿਸ਼ਾਨਦੇਹ ਸਾਹਿਬ ਅਸੀਂ ਜਿਹੜੀ ਉਹ ਵਰਕਲਸ ਟੀਮਾ ਬਣਾ ਕੇ ਜਿੰਨੇ ਬੰਦਿਆਂ ਦੇ ਨਾਮ ਇਹਦੇ ਵਿੱਚ ਫਿਕਰ ਹੋ ਰਹੇ ਨੇ ਉਹਨਾਂ ਸਾਰਿਆਂ ਦੇ ਉੱਤੇ ਜਿਹੜੀ ਇਮੀਡੀਏਟਲੀ ਸੀ ਐਫਆਈਆਰ ਦਰਜ ਕਰਕੇ ਤੇ ਅਸੀਂ ਟੀਮਾ ਬਣਾ ਕੇ ਰੇਡਸ ਜਿਹੜੇ ਸ਼ੁਰੂ ਕਰਵਾਤੇ ਨੇ ਆਲਰੇਡੀ ਬਹੁਤ ਜਲਦ ਅਸੀਂ ਜਿਹੜੇ ਇਹਦੇ ਦੋਸ਼ੀ ਨੇ ਉਹ ਆਇਡੈਂਟੀਫਾਈਡ ਨੇ ਉਹਨਾਂ ਨੂੰ ਗ੍ਰਫਤਾਰ ਕਰਾਂਗੇ ਔਰ ਉਹਨਾਂ ਨੂੰ ਬਣਦੀ ਸਜ਼ਾ ਜਿਹੜੀ ਆ ਉਹ ਜ਼ਰੂਰ ਦਿੱਤੀ ਜਾਏਗੀ ਤੇ ਜਿਹੜੇ ਗੋਲੀਆਂ ਉਹਦੇ ਮੋਟਰ ਵਹੀਕਲ ਤੇ ਪਹਟਾਤੀ ਗਈਆਂ ਹਾਂਜੀ ਉਹਨਾਂ ਦੀ ਡੈਥ ਹੋ ਚੁੱਕੀ ਹੈ ਸੋ ਕਿਉਂਕਿ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਅਸੀਂ ਤੇ ਸਿਵਲ ਹਸਪੀਟਲ ਦੇ ਵਿੱਚ ਆ ਕੇ ਦੇਖਿਆ ਤੇ ਉਹਨਾਂ ਦੀ ਜਿਹੜੀ ਆ ਉਹ ਡੈਥ ਹੋ ਚੁੱਕੀ ਸੀ ਬਟ ਫਿਲਹਾਲ ਜਿਹੜਾ ਹੈਗਾ ਆ ਅਸੀਂ ਇਹਦੇ ਵਿੱਚ ਸਾਡਾ ਜਿਹੜਾ ਪਹਿਲਾ ਟਾਰਗੇਟ ਹੈਗਾ ਉਹ ਇਹ ਹੈਗਾ ਕਿ ਅਸੀਂ ਜਲਦੀ ਤੋਂ ਜਲਦੀ ਜਿਹੜੇ ਸਾਡੇ ਇਸ ਮੁਕਦਮੇ ਦੇ ਦੋਸ਼ੀ ਨੇ ਉਹਨਾਂ ਨੂੰ ਅਸੀਂ ਜਿਹੜਾ ਉਹ ਅਰੈਸਟ ਕਰੀਏ ਜੇ ਕੋਈ ਸੀਸੀਟੀਵੀ ਫੋਟੋ ਜੀ ਵੀ ਕੋਈ ਹੈ ਤੁਹਾਡੇ ਕੋਲ ਫਿਲਹਾਲ ਅਜੇ ਤੱਕ ਕੋਈ ਵੀ ਸੀਸੀਟੀਵੀ ਫੁਟੇਜ ਸਾਨੂੰ ਨਹੀਂ ਮਿਲੀ ਇਹਦੇ ਬਟ ਅਸੀਂ ਉਹੀ ਪ੍ਰਵਾਸੀ ਨੰਬਰਾਂ ਦੇ ਨਾਲ ਗੱਲਬਾਤ ਕਰਕੇ ਜਿਹੜਾ ਮੌਕਾ ਹੈਗਾ ਮੌਕੇ ਨੂੰ ਸਾਰੇ ਨੂੰ ਜਿਹੜਾ ਸੀਲ ਕਰਕੇ ਉਸ ਨੂੰ ਉਧਾਰੇਦਵਾਲੇ ਦੇ ਸਾਰੇ ਏਰੀਆ ਨੂੰ ਜਿਹੜਾ ਉਹ ਸਰਚ ਕਰਕੇ ਉਥੋਂ ਜਿਹੜੀ ਕੋਈ ਸੀਸੀਟੀਵੀ ਫੁਟੇਜ ਮਿਲੇ ਕਿ ਉਹਨੂੰ ਅਸੀਂ ਸਫਾਰਮਿਸਲ ਦੇ ਉੱਤੇ ਲਿਆਣਗੇ ਅਗਲੀ ਕਾਰਵਾਈ ਜਿਹੜੀ ਹੋਵੇਗੀ ਕਿ ਪੁਰਾਣੀ ਰਜਿਸਟਰੀ ਜਾਂ ਕੋਈ ਗੈਨਸਟਰ ਵਰਗਾ ਫਿਰ ਹਾਲ ਬੁੱਢਲੀ ਪੁਛਗਿਸਤ ਨੂੰ ਇਹੀ ਸਾਹਮਣੇ ਆਇਆ ਕਿ ਪਿੰਡ ਦੀ ਪੰਚਾਇਤ ਜਿਹੜੀ ਹੈਗੀ ਆ ਉਹ ਇੱਕ ਗਲੀ ਬਣਾਉਣ ਜਾ ਰਹੀ ਸੀ ਕਿਉਂਕਿ ਸਰਕਾਰੀ ਗਲੀ ਦੇ ਦਸਤਾਵੇਜ਼ ਮੁਤਾਬਕ ਔਰ ਇਹ ਜਿਹੜਾ ਲਾਪਰੀਤ ਫੌਜੀ ਅਤੇ ਇਸ ਦਾ ਪਰਿਵਾਰ ਹੈ ਉਹ ਗੜੀ ਬਣਾਉਣ ਤੋਂ ਇਹਨਾਂ ਨੂੰ ਰੋਕਦੇ ਸੀਗੇ ਜੋ ਇਸ ਦੇ ਬਾਬਤ ਜਿਹੜਾ ਹੈਗਾ ਇਹ ਝਗੜਾ ਹੋਇਆ ਔਰ ਇਸ ਦੇ ਵਿੱਚ ਅੱਜ ਜਿਹੜਾ ਹੈਗਾ ਇਹ ਫਾਇਨਲ